ਮੈਂ ਕਹਿੰਦਾ ਬਾਬਾ ਦੀਪ ਸਿੰਘ ਨਾਲ ਯਾਰੀ ਪਾ ਲਓ, ਕਰਮ ਤੇ ਲੇਖ ਵੀ ਸਾਰੇ ਪਿੱਛੇ ਰਹਿ ਜਾਂਦੇ ਜਿੱਥੇ ਬਾਬਾ ਜੀ ਮਿਹਰਬਾਨ ਹੋ ਜਾਣ। ਨਿਹਾਲ। ਬਾਬਾ ਜੀ ਦਿਆਲਤਾ ਚ ਆ ਗਏ ਨਾ। ਇਹ ਮੇਰੀ ਧੀ ਦੇ ਕਰਮਾਂ 'ਚ ਬਾਰਾਂ ਸਾਲ ਦੀ ਗਰੀਬੀ ਲਿਖੀ ਹੈ ਤੇ ਉਹ ਦਿਆਲਤਾ 'ਚ ਆ ਗਏ। ਮੈਂ ਸਟੇਜ ਤੋਂ ਕਹਿਣਾ ਉਹ ਬਾਰਾਂ ਸਾਲ ਬਾਰਾਂ ਮਿੰਟ ਵੀ ਰਹਿ ਸਕਦੇ, ਬਾਰਾਂ ਘੰਟੇ ਵੀ ਰਹਿ ਸਕਦੇ, ਬਾਰਾਂ ਸਕਿੰਟ ਵੀ ਰਹਿ ਸਕਦੇ। ਸਾਡੇ ਬਾਬਾ ਜੀ ਇੰਨੇ ਵੱਡੇ ਨੇ ਕਿ ਕਰਮ ਤੇ ਲੇਖ ਵੀ ਵਿਚਾਰੇ ਹੱਥ ਜੋੜ ਕੇ ਖੋਲੋ ਜਾਂਦੇ ਆ ਜਿੱਥੇ ਬਾਬਾ ਦੀਪ ਸਿੰਘ ਵਰਗਾ ਬ੍ਰਹਮ ਗਿਆਨੀ ਮਿਹਰਬਾਨ ਹੋ ਜਾਵੇ। ਗੱਜ ਕੇ ਆਖੋ ਸਤਿਨਾਮ।